ਰੋਜ਼ ਸੱਟਾਂ ਲੱਗਦੀਆਂ ਨੇ, ਰੋਜ਼ ਕੋਈ ਬਜ਼ੁਰਗ ਗਿਰਦਾ ਪਿਆ, ਕੋਈ ਲੇਡੀਜ਼ ਗਿਰਦੀ ਪਈ ਹੈ। ਪਰ ਮੈਨੂੰ ਲੱਗਦਾ ਆ ਲੁਧਿਆਣੇ ਦੇ ਮੌਕੇ ਦੀ ਮੇਅਰ, ਮੌਕੇ ਦਾ ਐਮਐਲਏ ਤੇ ਮੌਕੇ ਦਾ ਕੌਂਸਲਰ ਅੱਖਾਂ 'ਚ ਪੱਟੀ ਬੰਨ੍ਹ ਕੇ ਬੈਠਾ ਹੈ। ਉਹਨਾਂ ਨੂੰ ਕੁਝ ਨਹੀਂ ਪਤਾ, ਉਹਨਾਂ ਨੂੰ ਬਸ ਇਹ ਪਤਾ ਹੈ ਕਿ ਇਹ ਕੌਂਸਲਰ ਸਾਡੀ ਪਾਰਟੀ ਦਾ ਨਹੀਂ ਹੈ।
ਸਰਕਾਰ ਪਹਿਲੀ ਵਾਰੀ ਲਾਈਫ ਦੇ ਵਿੱਚ ਦੇਖੀ ਹੈ ਵੀ ਜਿਹੜੀ ਕਿ ਬੰਦਿਆਂ ਦੀਆਂ ਜਾਨਾਂ ਦੀ ਵੀ ਪਰਵਾਹ ਨਹੀਂ ਕਰਦੀ ਪਈ ਵੀ ਤੁਸੀਂ ਮਰੋ ਡੁੱਬੋ, ਅਸੀਂ ਤਾਂ ਗੰਦ ਇੱਥੇ ਸੁੱਟਾਂਗੇ। ਇਹੋ ਜਿਹੀ ਪੋਜੀਸ਼ਨ ਵਾਲੀ ਸਰਕਾਰ ਮੈਂ ਪਹਿਲੀ ਵਾਰੀ ਦੇਖੀ ਹੈ।
ਇੱਕ ਬਾਥਰੂਮਾਂ ਦੇ ਉਦਘਾਟਨ, ਅੱਜ ਇੰਨੀ ਕੁ ਗਿਰਾਵਟ ਆ ਗਈ ਕਿ ਸਕੂਲਾਂ 'ਚ ਕੀ ਕਹਿੰਦੇ ਆ ਗੋਬਰ ਸੁੱਟਣਾ ਸ਼ੁਰੂ ਕਰਤਾ। ਅੱਜ ਸਾਰੀ ਜਨਤਾ ਇੰਨੀ ਕੁ ਹਰਾਸਮੈਂਟ ਹੈ ਇਸ ਗੋਬਰ ਤੋਂ, ਬਿਮਾਰੀਆਂ ਤਾਂ ਲੱਗਣੀਆਂ ਲੱਗਣੀਆਂ, ਉਹ ਤਾਂ ਸਭ ਤੋਂ ਵੱਡੀ ਗੱਲ ਹੈ।
ਅਸੀਂ ਫਿਰ ਰੋਡ ਦੇ ਉੱਤੇ ਬੈਠਾਂਗੇ। ਦੇਖੋ, ਲੋਕਾਂ ਦੀਆਂ ਜਾਨਾਂ ਸਾਡੇ ਲਈ ਸਭ ਤੋਂ ਕੀਮਤੀ ਨੇ। ਇਹ ਦੇਖੋ, ਲੁਧਿਆਣੇ ਸ਼ਹਿਰ ਨੂੰ ਕਲੀਨ ਐਂਡ ਗ੍ਰੀਨ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ।
ਵਾਲਾ ਉਹ ਪੌਰਸ਼ ਏਰੀਆ, ਉਹ ਵੀ ਮੌਜੂਦਾ ਕੌਂਸਲਰ ਦਾ ਆ, ਪਰ ਅੱਜ ਉਹਨਾਂ ਦੇ ਵੀ ਹਾਲਾਤ ਇਦਾਂ ਨੇ। ਪਰ ਕੌਂਸਲਰ ਕੀ ਕਰੇ? ਕੌਂਸਲਰ ਦੇ ਲੈਵਲ ਦਾ ਕੰਮ ਨਹੀਂ ਜਿਹੜਾ ਵੱਡੇ ਲੈਵਲ ਦਾ ਕੰਮ ਹੈ। ਦੇਖਿਓ ਜਦੋਂ ਬਾਰਿਸ਼ ਪੈਂਦੀ ਹੈ, 3 ਦਿਨ ਬਾਰਿਸ਼ ਪੈਂਦੀ ਹੈ, ਬਾੜ ਆ ਜਾਂਦੀ ਹੈ। ਸਤਲੁਜ ਤਾਂ ਬਾੜ ਆਣੀ ਆਣੀ ਹੈ, ਪਰ ਪੁਲਿਸ ਕਲੋਨੀ ਵੀ ਬਾੜ ਆ ਜਾਂਦੀ ਹੈ।
ਤੇ ਇਹੀ ਹੈ ਜੀ, ਨਹੀਂ ਹੋਊਗਾ ਤਾਂ ਫਿਰ ਅਸੀਂ ਧਰਨਾ ਲਾਵਾਂਗੇ।
ਅੱਛਾ ਜੀ।
ਦੇਖੋ, ਅਸੀਂ ਸਕੂਲ ਦੀ ਸਾਈਡ ਤੇ ਗੋਹਾ ਤਾਂ ਸੁੱਟਣ ਨਹੀਂ ਦੇਣਾ। ਤਾਂ ਸਰਕਾਰ ਧਰਨਿਆਂ ਚੋਂ ਨਿਕਲੀ ਸੀ ਦਿੱਲੀੋਂ।
ਮੈਂ ਵੀ ਧਰਨੇ ਸਰਕਾਰ ਆਈ ਹੈ।
ਬਿਲਕੁਲ ਜੀ, ਧਰਨਿਆਂ ਤੋਂ ਹੀ ਸ਼ੁਰੂ ਹੋਈ ਸੀ, ਧਰਨਿਆਂ ਤੇ ਨਿਬੜ ਜਾਣੀ ਹੈ।
ਕਹਿਣ ਦਾ
ਕਸਰ ਨਹੀਂ ਛੱਡੀ ਜਾ ਰਹੀ ਐਮਐਲਏ ਸਾਹਿਬ ਵੱਲੋਂ ਵੀ ਭਾਈ ਅਸੀਂ ਸ਼ਹਿਰ ਨੂੰ 40ਵੇਂ ਤੋਂ 38ਵੇਂ ਨੰਬਰ ਤੋਂ ਕਿਤੇ 8ਵੇਂ ਨੰਬਰ ਤੇ ਲੈ ਆਈਏ, ਪਰ ਇਹਨਾਂ ਦੀ ਕੋਸ਼ਿਸ਼ ਹੈ 40ਵੇਂ ਨੰਬਰ ਤੇ ਲੈ ਜਾਣ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਤਾਜਪੁਰ ਰੋਡ ਤੇ ਪਹੁੰਚੇ ਹਾਂ। ਦੇਖ ਸਕਦੇ ਹੋ ਤਾਜਪੁਰ ਰੋਡ ਦਾ ਹਾਲਾਤ ਆਹ ਦੇਖੋ ਕਿਸ ਤਰ੍ਹਾਂ ਗਾਰਾ ਜਮਾ ਰੋਡ ਦੇ ਉੱਤੇ ਹੈ। ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ ਕਿ ਲੋਕਾਂ ਦਾ ਬਹੁਤ ਉਸ ਨਾਲ ਡੇਲੀ ਹੀ ਜਾਮ ਲੱਗ ਜਾਂਦਾ ਵਾ ਇਸ ਚੌਂਕ ਦੇ ਵਿੱਚ। ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ, ਗੱਲਬਾਤ ਵੀ ਕਰਾਵਾਂਗੇ ਤੁਹਾਡੀ ਆਉਣ ਜਾਣ ਵਾਲੇ ਰਾਹਗੀਰਾਂ ਨਾਲ ਵੀ ਕਿੰਨੀਆਂ ਕੁ ਪ੍ਰੋਬਲਮਾਂ ਇਹਨਾਂ ਨੂੰ ਆ ਰਹੀਆਂ। ਇੱਥੇ ਮੌਜੂਦਾ ਕੌਂਸਲਰ ਵੀ ਇੱਥੇ ਪਹੁੰਚੇ ਆ ਅਕਾਲੀ ਦਲ ਤੋਂ, ਕਮਲ ਅਰੋੜਾ ਜੀ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ। ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਤੁਹਾਨੂੰ ਇੱਥੇ? ਰੋਡ ਕਿੰਨਾ ਖਰਾਬ ਹੈ?
ये रास्ता सारा खराब हो रहा है जी।
अच्छा जी।
हाँ जी, खाबड़ खड्डे हो रहे हैं और कीचड़ हो रही है ज़्यादा सर।
कितनी की परेशानी आ रही है? कितनी परेशानी आ रही है?
सारी परेशानी परेशानी है।
अच्छा जी।
हाँ जी।
डेली का काम है ये?
हाँ जी, डेली का काम है। जब बारिश पड़ती है तभी काम होता है ये।
ਦਾ ਕੰਮ ਹੈ। ਦੇਖ ਸਕਦੇ ਹੋ, ਇਹਨਾਂ ਦਾ ਕਹਿਣਾ ਕਿ ਜਦੋਂ ਬਾਰਿਸ਼ ਪੈਂਦੀ ਹੈ ਉਧਰ ਉਸ ਟਾਈਮ ਇਹੀ ਹਾਲਾਤ ਹੋ ਜਾਂਦੇ ਆ। ਰਾਹਗੀਰਾਂ ਨਾਲ ਵੀ ਗੱਲਬਾਤ ਕਰਾਵਾਂਗੇ।
ਆਹ ਦੇਖ ਸਕੋ, ਜਿਹੜੇ ਰਾਹਗੀਰ ਆ ਉਹ ਵੀ ਕਹਿ ਰਹੇ ਹੈਗੇ ਬਹੁਤ ਹੀ ਪਰੇਸ਼ਾਨ ਹੈਗੇ ਆ। ਦੇਖ ਸਕਦੇ ਹੋ ਤੁਸੀਂ ਹਾਲਾਤ, ਇੰਨਾ ਗੋਹਾ ਡੈਰੀ ਕੰਪਲੈਕਸ ਵਾਲਿਆਂ ਦਾ, ਇਹ ਸਾਰਾ ਗੋਹਾ ਵਾ, ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਇੱਕ ਲੇਡੀਜ਼ ਵੀ ਗਿਰ ਗਿਆ, ਉਹਨਾਂ ਨੂੰ ਵੀ ਪ੍ਰੋਬਲਮ ਆਈ ਸੀਗੀ। ਬਾਕੀ ਹੋਰ ਵੀ ਵੀਰ ਤੁਹਾਡੇ ਨਾਲ ਕਰੇ, ਉਹਨਾਂ ਨੂੰ ਵੀ ਤੁਹਾਡੇ ਗੱਲਬਾਤ ਕਰਾਵਾਂਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਬਹੁਤ ਜ਼ਿਆਦਾ ਜਾਮ ਲੱਗਿਆ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਜਾਮ ਭਾਜੀ ਸਾਡੇ ਸਮਾਰਟ ਸਿਟੀ ਨੂੰ ਗੰਦ ਸਿਟੀ ਬਣਾਉਣ ਤੇ ਇਹ ਆਪਣੇ ਪੂਰਾ ਜ਼ੋਰ ਲਾ ਰਹੇ ਆ।
ਸਰਕਾਰਾਂ ਕਹਿੰਦੀਆਂ ਸਮਾਰਟ ਸਿਟੀ ਬਣਾਵਾਂਗੇ, ਸਮਾਰਟ ਸਿਟੀ
ਇੱਕ ਤਾਂ ਹੁੰਦਾ ਨਾ ਵੀ ਭਾਈ ਅਸੀਂ ਜ਼ੋਰ ਲਾ ਰਹੇ ਆ ਸਫਾਈ ਕਰਨ ਲਈ, ਇਹ ਜ਼ੋਰ ਲਾ ਰਹੇ ਆ ਸ਼ਹਿਰ ਨੂੰ। ਸਾਡਾ ਸ਼ਹਿਰ 40 ਨੰਬਰਾਂ ਚੋਂ 38ਵੇਂ ਨੰਬਰ ਤੇ ਆਇਆ ਔਰ ਇਹ ਪੂਰਾ ਜ਼ੋਰ ਲਾ ਰਿਹਾ ਵੀ 40ਵੇਂ ਨੰਬਰ ਤੇ ਆਵੇ।
ਜੀ ਜੀ।
ਇਹ ਇਹਨਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ ਐਮਐਲਏ ਸਾਹਿਬ ਵੱਲੋਂ ਵੀ ਭਾਈ ਅਸੀਂ ਸ਼ਹਿਰ ਨੂੰ 40ਵੇਂ ਤੋਂ 38ਵੇਂ ਨੰਬਰ ਤੋਂ ਕਿਤੇ 8ਵੇਂ ਨੰਬਰ ਤੇ ਲੈ ਆਈਏ, ਪਰ ਇਹਨਾਂ ਦੀ ਕੋਸ਼ਿਸ਼ ਹੈ 40ਵੇਂ ਨੰਬਰ ਤੇ ਲਿਜਾਣ ਦੀ।
ਇਸ ਤੋਂ ਪਹਿਲਾਂ ਕੰਡੇ ਲਾਗੇ ਜਾਮ ਲਗਾਇਆ ਡੈਰੀ ਕੰਪਲੈਕਸ ਵਾਲਿਆਂ ਨੇ, ਉੱਥੋਂ ਚੱਕ ਕੇ ਗੋਹਾ ਸਿੱਟਦਾ ਸ਼ਨੀ ਮੰਦਿਰ ਦੇ ਕੋਲ, ਜਦੋਂ ਉੱਥੇ ਧਰਨਾ ਲੱਗਿਆ ਇਹ ਚੱਕ ਕੇ ਸਿੱਟਦਾ ਇੱਥੇ।
ਮੈਂ ਬੇਨਤੀ ਤੁਹਾਨੂੰ ਦੱਸਦਾ ਵੀਰ ਜੀ, ਇਹ ਸਰਕਾਰ ਦੇ ਹਾਲਾਤ, ਇਹ ਸਕੂਲ ਦੀ ਸਾਈਟ ਹੈ,
ਇੱਥੇ ਰਾਹ ਹੀ ਬੰਦ ਹੋ ਗਿਆ ਪੂਰਾ।
ਜੀ ਜੀ
ਇਹ ਜਗ੍ਹਾ ਸਕੂਲ ਦੀ ਹੈ ਜਿੱਥੇ ਕਿ ਸਮਾਰਟ ਸਕੂਲ ਬਣਨਾ ਸੀ, ਅੱਜ ਉੱਥੇ ਡੰਪ ਬਣਾ ਦਿੱਤਾ ਗਿਆ ਗੋਹੇ ਦਾ।
ਜੀ।
ਤੇ ਸਰਕਾਰ ਬੜੀਆਂ ਵੱਡੀਆਂ ਗੱਲਾਂ ਕਰਦੀ ਸੀ ਵੀ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ।
ਜੀ ਜੀ
ਸਿੱਖਿਆ ਕ੍ਰਾਂਤੀ ਦੇ ਨਾਮ ਤੇ ਲੱਖਾਂ ਕਰੋੜਾਂ ਰੁਪਏ ਦੀ ਧਾਂਦਲੀ ਹੋ ਰਹੀ ਹੈ।
ਜੀ
1 ਕਰੋੜ ਰੁਪਈਆ ਸਿਰਫ ਚਾਰ ਦੀਵਾਰੀ ਵਾਸਤੇ ਆਇਆ ਸੀ ਔਰ ਚਾਰ ਦੀਵਾਰੀ ਹੀ ਹੋਈ ਹੈ, ਕੋਈ ਕੰਮ ਨਹੀਂ ਹੋਇਆ ਉਸ ਤੋਂ ਬਾਅਦ।
ਜੀ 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 ਜੀ
ਸਾਡੇ ਲੋਕ ਇੱਥੇ ਮਰਨ ਲਈ ਮਜਬੂਰ ਹੋ ਰਹੇ ਨੇ, ਡਿੱਗਦੇ ਪਏ ਨੇ, ਢਹਿੰਦੇ ਪਏ ਨੇ। ਆ ਹੁਣੇ ਸਾਡੀ ਭੈਣ ਇੱਕ ਗੋਹੇ ਦੇ ਵਿੱਚ ਫਸ ਗਈ, ਤੁਸੀਂ ਵੀ ਸ਼ੋਟ ਲਿਆ ਹੋਣਾ ਸ਼ਾਇਦ ਵੀ, ਮਤਲਬ ਬਹੁਤ ਹੀ ਬੁਰਾ ਹਾਲ ਹੋ ਰਿਹਾ ਤਾਜਪੁਰ ਰੋਡ ਦਾ।
ਜੀ ਜੀ ਜੀ। ਮੌਕੇ ਤੇ ਜਦੋਂ ਸ਼ਨੀ ਮੰਦਰ ਕੋਲ ਧਰਨਾ ਲੱਗਾ ਸੀ, ਮੇਅਰ ਸਾਹਿਬ ਵੀ ਪਹੁੰਚੇ ਸੀ ਉੱਥੇ। ਮੇਅਰ ਸਾਹਿਬ ਦਾ ਕਹਿਣਾ ਕਿ ਜਲਦ ਤੋਂ ਜਲਦੀ ਹੱਲ ਕਰਾਇਆ ਜਾਊਗਾ, ਪਰ ਉਹਦਾ ਹੱਲ ਤਾਂ ਕੋਈ ਹੋਇਆ ਨਹੀਂ ਸਰ।
ਇਹਨਾਂ ਕੋ ਹੱਲ ਹੈ ਹੀ ਨਹੀਂ ਜੀ, ਹੱਲ ਹੁੰਦਾ ਤਾਂ ਸਾਨੂੰ ਇਹ ਲਾਈਵ ਨਾ ਹੋਣਾ ਪੈਂਦਾ।
ਜੀ। ਅਸੀਂ ਤਕਰੀਬਨ ਦੇਖਦੇ ਹਾਂ ਸ਼ਾਮ ਨੂੰ ਡੇਲੀ ਇੱਥੇ ਜਾਮ ਲੱਗੇ ਹੁੰਦਾ, ਰਾਹਗੀਰ ਬਹੁਤ ਪਰੇਸ਼ਾਨ ਹੋ ਰਹੇ।
ਹਾਂਜੀ, ਜਾਮ ਲੱਗਣ ਦਾ ਕਾਰਨ ਇਹੀ ਹੈ ਜੀ ਵੀ ਗੋਹਾ ਰੋਡ ਦੇ ਉੱਤੇ ਆਇਆ ਹੋਇਆ, ਟੂ ਵੀਲਰ ਗੋਹੇ ਦੇ ਉੱਤੋਂ ਚੜ੍ਹਦਾ ਨਹੀਂ ਵੀ ਮੈਂ ਫਿਸਲ ਜੂੰਗਾ।
ਜੀ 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 ਜੀ।
ਔਰ ਕਈ ਮੇਰੇ ਵੀਰ ਵਿਚਾਰੇ ਭੈਣਾਂ ਜਿਹੜੀਆਂ ਕਿ ਗੋਹੇ ਦੇ ਵਿੱਚ ਫਸ ਜਾਂਦੀਆਂ ਨੇ, ਉਹ ਤਿਲਕਦੀਆਂ ਨੇ, ਡਿੱਗਦੀਆਂ ਨੇ, ਸੱਟਾਂ ਖਾ ਕੇ ਜਾਂਦੀਆਂ ਨੇ।
ਹੁਣ ਵੀ ਤਾਂ ਭਾਈ ਸਾਹਿਬ ਤੁਸੀਂ ਗਿਰੇ ਸੀ?
ਹੁਣ ਨਹੀਂ, ਉਹ ਅੰਕਲ ਗਿਰੇ ਸੀਗੇ, ਹੁਣੇ ਗਏ ਨੇ।
ਨਹੀਂ। ਅੱਛਾ ਜੀ, ਅੱਛਾ ਜੀ।
ਇੱਕ ਹੁਣੇ ਮੁੰਡਾ ਗਿਰਿਆ, ਇੱਕ ਦਾ ਸਕਰੀਨਸ਼ਾਟ ਤੁਸੀਂ ਲਿਆ ਜਿਹੜੇ ਡਿੱਗੇ ਨੇ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ
ਮਤਲਬ ਇੰਨੀ ਗਿਰਾਵਟ ਵਾਲੀ ਸਰਕਾਰ ਪਹਿਲੀ ਵਾਰੀ ਲਾਈਫ ਦੇ ਵਿੱਚ ਦੇਖੀ ਹੈ ਵੀ ਜਿਹੜੀ ਕਿ ਬੰਦਿਆਂ ਦੀਆਂ ਜਾਨਾਂ ਨੂੰ ਵੀ, ਜਾਨਾਂ ਦੀ ਵੀ ਪਰਵਾਹ ਨਹੀਂ ਕਰਦੀ ਪਈ ਵੀ ਤੁਸੀਂ ਮਰੋ ਡੁੱਬੋ, ਅਸੀਂ ਤਾਂ ਗੰਦ ਇੱਥੇ ਸੁੱਟਾਂਗੇ।
ਜੀ ਜੀ।
ਇਹੋ ਜਿਹੀ ਪੋਜੀਸ਼ਨ ਵਾਲੀ ਸਰਕਾਰ ਮੈਂ ਪਹਿਲੀ ਵਾਰੀ ਦੇਖੀ ਹੈ।
ਹੁਣ ਸਰ ਇਹਦਾ ਹੱਲ ਕੀ ਹੈ ਜੀ?
ਹੱਲ ਇਹੀ ਹੈ ਜੀ, ਨਹੀਂ ਹੋਊਗਾ ਤਾਂ ਫਿਰ ਅਸੀਂ ਧਰਨਾ ਲਾਵਾਂਗੇ।
ਅੱਛਾ ਜੀ।
ਦੇਖੋ, ਅਸੀਂ ਸਕੂਲ ਦੀ ਸਾਈਡ ਤੇ ਗੋਹਾ ਤਾਂ ਸੁੱਟਣ ਨਹੀਂ ਦੇਣਾ।
ਨਹੀਂ, ਫਿਰ ਉਹ ਹਿਸਾਬ ਹੋ ਗਿਆ, ਇਹ ਧਰਨੇ ਵਾਲੀ ਸਰਕਾਰ ਹੋ ਗਈ ਹੈ।
ਫਿਰ ਕੀ ਕਰੀਏ? ਇਹ ਵੀ ਤਾਂ ਸਰਕਾਰ ਧਰਨਿਆਂ ਚੋਂ ਨਿਕਲੀ ਸੀ ਦਿੱਲੀੋਂ।
ਮੈਂ ਵੀ ਧਰਨੇ ਵਾਲੀ ਸਰਕਾਰ ਆਈ ਹੈ।
ਬਿਲਕੁਲ ਜੀ, ਧਰਨਿਆਂ ਤੋਂ ਹੀ ਸ਼ੁਰੂ ਹੋਈ ਸੀ, ਧਰਨਿਆਂ ਤੇ ਨਿਬੜ ਜਾਣੀ ਹੈ।
ਕਹਿਣ ਦਾ ਮਤਲਬ ਹੈ ਕਿ ਧਰਨੇ ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ ਜੀ।
ਕੋਈ ਹੱਲ ਨਹੀਂ ਭਾਜੀ, ਤੁਹਾਡੇ ਸਾਹਮਣੇ ਹੀ ਹੈ।
ਧਰਨਾ
ਕਿੰਨੀ ਵਾਰੀ ਬੇਨਤੀ ਕਰ ਚੁੱਕੇ ਆ ਐਮਐਲਏ ਸਾਹਿਬ ਨੂੰ, ਮੇਅਰ ਮੈਡਮ ਨੂੰ, ਪਰ ਕੋਈ ਹੱਲ ਨਹੀਂ ਹੋ ਰਿਹਾ। ਜੇ ਨਹੀਂ ਹੱਲ ਹੋਊਗਾ ਤੇ ਇਸ ਸੰਘਰਸ਼ ਨੂੰ ਅਸੀਂ ਤੇਜ਼ ਕਰਕੇ ਅਸੀਂ ਏਰੀਏ ਦੇ ਨਾਲ ਲੱਗਦੇ 4-5 ਕੌਂਸਲਰਸ ਲੈ ਕੇ ਅਸੀਂ ਫਿਰ ਰੋਡ ਦੇ ਉੱਤੇ ਬੈਠਾਂਗੇ। ਦੇਖੋ, ਲੋਕਾਂ ਦੀਆਂ ਜਾਨਾਂ ਸਾਡੇ ਲਈ ਸਭ ਤੋਂ ਕੀਮਤੀ ਨੇ।
ਜੀ ਜੀ
ਇੱਕ ਦੇਖੋ, ਲੁਧਿਆਣੇ ਸ਼ਹਿਰ ਨੂੰ ਕਲੀਨ ਐਂਡ ਗ੍ਰੀਨ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ 95 ਲੋਕ ਸ਼ਹਿਰ ਨੂੰ ਵਧੀਆ ਬਣਾਉਣ ਲਈ ਸਾਨੂੰ ਨੁਮਾਇੰਦਾ ਬਣਾਇਆ ਲੋਕਾਂ ਨੇ, ਤੇ ਅਸੀਂ ਲੋਕਾਂ ਦੀ ਆਵਾਜ਼ ਜੇ ਅੱਜ ਨਹੀਂ ਬਣਾਂਗੇ ਤਾਂ ਅਸੀਂ ਆਪਣੇ ਅਹੁਦੇ ਨਾਲ ਧੋਖਾ ਕਰਾਂਗੇ।
ਜੀ ਜੀ।
ਅਸੀਂ ਆਪਣੇ ਅਹੁਦੇ ਨਾਲ ਧੋਖਾ ਨਹੀਂ ਹੋਣ ਦੇਣਾ, ਨਾ ਅਸੀਂ ਕਰਨਾ। ਅਸੀਂ ਲੋਕਾਂ ਦੀ ਲੜਾਈ ਲੜਾਂਗੇ ਔਰ ਲੜਨੀ ਪੈਣੀ ਹੈ ਸਾਨੂੰ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੌਕੇ ਤੇ ਤੁਸੀਂ ਵੀ ਪਹੁੰਚੇ ਹੋ। ਉਧਰ ਨਾ ਜਾਵੇ ਕਿ
ਭਾਈ ਸਾਹਿਬ ਦੇਖੋ, ਜਦੋਂ ਇਹ ਸਰਕਾਰ ਬਣੀ ਸੀ ਨਾ, ਉਦੋਂ ਬੜੇ ਵੱਡੇ ਵੱਡੇ ਝੂਠੇ ਕਹਿੰਦੇ ਦਾਅਵੇ ਠੋਕੇ ਸੀਗੇ, ਸਕੂਲ ਆਫ ਐਮੀਨੈਂਸ, ਸਟੱਡੀ ਨੂੰ ਉੱਪਰ ਲੈ ਜਾਵਾਂਗੇ।
ਜੀ
ਅੱਜ ਇਹਨਾਂ ਦਾ ਸਕੂਲ ਆਫ ਐਮੀਨੈਂਸ ਕਿੱਥੇ ਆ? ਅੱਜ ਕਿੱਥੇ ਆ ਭਗਵੰਤ ਮਾਨ? ਅੱਜ ਕਿੱਥੇ ਆ ਮੌਜੂਦਾ ਐਮਐਲਏ? ਮੌਜੂਦਾ ਕੌਂਸਲਰ ਵੀ ਸੇਮ ਪਾਰਟੀ ਦਾ ਆ, ਮੌਜੂਦਾ ਮੇਅਰ ਵੀ ਸੇਮ ਪਾਰਟੀ ਦਾ ਆ। ਸਕੂਲ 'ਚ ਇੱਕ ਬਾਥਰੂਮਾਂ ਦੇ ਉਦਘਾਟਨ, ਅੱਜ ਇੰਨੀ ਕੁ ਗਿਰਾਵਟ ਆ ਗਈ ਕਿ ਸਕੂਲਾਂ 'ਚ ਕੀ ਕਹਿੰਦੇ ਆ ਗੋਬਰ ਸੁੱਟਣਾ ਸ਼ੁਰੂ ਕਰਤਾ। ਅੱਜ ਸਾਰੀ ਜਨਤਾ ਇੰਨੀ ਕੁ ਹਰਾਸ਼ਮੈਂਟ ਹੈ ਇਸ ਗੋਬਰ ਤੋਂ, ਬਿਮਾਰੀਆਂ ਤਾਂ ਲੱਗਣੀਆਂ ਲੱਗਣੀਆਂ, ਉਹ ਤਾਂ ਸਭ ਤੋਂ ਵੱਡੀ ਗੱਲ ਹੈ, ਪਰ ਜਿਹੜੀਆਂ ਰੋਜ਼ ਸੱਟਾਂ ਲੱਗਦੀਆਂ ਨੇ, ਰੋਜ਼ ਕੋਈ ਬਜ਼ੁਰਗ ਗਿਰਦਾ ਪਿਆ, ਕੋਈ ਲੇਡੀਜ਼ ਗਿਰਦੀ ਪਈ ਹੈ, ਪਰ ਮੈਨੂੰ ਲੱਗਦਾ ਆ ਲੁਧਿਆਣੇ ਦੇ ਮੌਕੇ ਦੀ ਮੇਅਰ, ਮੌਕੇ ਦਾ ਐਮਐਲਏ ਤੇ ਮੌਕੇ ਦਾ ਕੌਂਸਲਰ ਅੱਖਾਂ 'ਚ ਪੱਟੀ ਬੰਨ੍ਹ ਕੇ ਬੈਠਾ ਹੈ। ਉਹਨਾਂ ਨੂੰ ਕੁਝ ਨਹੀਂ ਪਤਾ, ਉਹਨਾਂ ਨੂੰ ਬਸ ਇਹ ਪਤਾ ਹੈ ਕਿ ਇਹ ਕੌਂਸਲਰ ਸਾਡੀ ਪਾਰਟੀ ਦਾ ਨਹੀਂ ਹੈ। ਹੁਣ ਜਿਹੜੇ ਚਤਰਵੀਰ ਸਿੰਘ ਕਮਲ ਅਰੋੜਾ ਜੀ ਵਾਰਡ ਨੰਬਰ 20 ਤੋਂ ਕੀ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤੋਂ ਕੌਂਸਲਰ ਨੇ, ਸਾਡੇ ਵਾਰਡ ਦੇ ਕੌਂਸਲਰ ਨੇ। ਅੱਜ ਦੀ ਡੇਟ 'ਚ ਜੇ ਅੱਜ ਕੁਝ ਵੀ ਕੰਮ ਕਰਦੇ ਨੇ, ਐਮਐਲਏ ਸਾਹਿਬ ਸਭ ਤੋਂ ਪਹਿਲਾਂ ਗਰਾਰੀ ਵਸਾਉਂਦੇ ਨੇ। ਪਰ ਅਸੀਂ ਸ਼ੁਕਰ ਆ, ਪਰਮਾਤਮਾ ਦਾ ਵੀ ਸ਼ੁਕਰ ਹੈ ਕਿ ਸਾਨੂੰ ਇਹੋ ਜਿਹਾ ਕੌਂਸਲਰ ਮਿਲਿਆ ਜਿਹੜਾ ਹਰ ਜਗ੍ਹਾ ਲੜਾਈ ਕਰਕੇ, ਫਾਈਟ ਕਰਕੇ, ਸਾਡੇ ਨਾਲ ਖੜ ਕੇ ਸਾਡਾ ਕੰਮ ਕਰ ਰਿਹਾ। ਪਰ ਐਮਐਲਏ ਸਾਹਿਬ ਤੇ ਐਮਐਲਏ ਦਾ ਹਾਰਿਆ ਹੋਇਆ ਨੁਮਾਇੰਦਾ ਅੰਕੁਰ ਗੁਲਾਟੀ ਜਿਹੜਾ, ਉਹ ਕੋਈ ਵੀ ਕਸਰ ਨਹੀਂ ਛੱਡ ਰਿਹਾ। ਇੱਕ ਗਟਰ ਦੇ ਢੱਕਣ ਤੋਂ ਲੈ ਕੇ ਫੋਗਿੰਗ ਤੋਂ ਲੈ ਕੇ ਕਿਤੇ ਤੱਕ ਕੋਈ ਕਸਰ ਨਹੀਂ ਛੱਡ ਰਿਹਾ ਕਿ ਉਹ ਕਸਰ ਬੰਦ ਕੀਤੀ ਜਾਵੇ।
ਮਤਲਬ ਕਹਿਣ ਦਾ ਮਤਲਬ ਤੁਹਾਡੇ ਕੰਮ 'ਚ ਰੁਕਾਵਟ ਪਾਈ ਜਾ ਰਹੀ ਹੈ।
ਸਾਡੇ ਤਾਂ ਚਲੋ ਸਾਡਾ ਤਾਂ ਕੌਂਸਲਰ ਸਾਡਾ ਭਰਾ ਕੀ ਕਹਿੰਦੇ ਕਮਲ ਅਰੋੜਾ ਕੀ ਕਹਿੰਦੇ ਅੱਜ ਵੀ ਲੜ ਰਿਹਾ। ਹਰ ਇੱਕ ਕੌਂਸਲਰ ਜਿਹਦੇ ਕੋਲ ਮਰਜ਼ੀ ਚਲੇ ਜਾਓ, ਚਾਹੇ ਇਧਰੋਂ ਜੋਤਿੰਦਰ ਗੋਰੀਅਨ ਨੇ, ਚਾਹੇ ਅਨਿਲ ਭਾਰਦਵਾਜ ਜੀ ਨੇ, ਜਿਨ੍ਹਾਂ ਕੋਲ ਮਰਜ਼ੀ ਚਲੇ ਜਾਓ, ਅੱਜ ਦੀ ਡੇਟ 'ਚ ਸਾਰਿਆਂ ਦੇ ਮੂੰਹ ਤੇ ਇਹੀ ਆ। ਚਲੋ ਅਸੀਂ ਤਾਂ ਫੇਰ ਕੀ ਕਹਿੰਦੇ ਆ ਬਾਹਰਲੀ ਪਾਰਟੀ ਦੇ ਆ, ਜਿਹੜੇ ਮੌਜੂਦਾ ਪਾਰਟੀ ਦੇ ਨੇ ਉਹਨਾਂ ਦੇ ਹਾਲਾਤ ਦੇਖੋ ਤੁਸੀਂ ਜਾ ਕੇ। ਆ 39 ਸੈਕਟਰ ਪੋਰਸ਼ ਏਰੀਆ, ਸੈਕਟਰ 32 ਏਰੀਆ ਜਿਹੜਾ ਵੱਡੇ ਵਾਲਾ ਉਹ ਪੋਰਸ਼ ਏਰੀਆ, ਉਹ ਵੀ ਮੌਜੂਦਾ ਕੌਂਸਲਰ ਦਾ ਆ, ਪਰ ਅੱਜ ਉਹਨਾਂ ਦੇ ਵੀ ਹਾਲਾਤ ਇਦਾਂ ਦੇ। ਪਰ ਕੌਂਸਲਰ ਕੀ ਕਰੇ, ਕੌਂਸਲਰ ਦੇ ਲੈਵਲ ਦਾ ਕੰਮ ਨਹੀਂ ਜਿਹੜਾ ਵੱਡੇ ਲੈਵਲ ਦਾ ਕੰਮ ਹੈ। ਪੁਲਿਸ ਕਲੋਨੀ ਵਾਲਾ ਚੌਂਕ ਦੇਖਿਓ, ਜਦੋਂ ਬਾਰਿਸ਼ ਪੈਂਦੀ ਹੈ, 3 ਦਿਨ ਬਾਰਿਸ਼ ਪੈਂਦੀ ਹੈ, ਬਾੜ ਆ ਜਾਂਦੀ ਹੈ। ਸਤਲੁਜ ਤਾਂ ਬਾੜ ਆਣੀ ਆਣੀ ਹੈ, ਪਰ ਪੁਲਿਸ ਕਲੋਨੀ ਵੀ ਬਾੜ ਆ ਜਾਂਦੀ ਹੈ। ਇਹ ਹਾਲਾਤ ਨੇ ਜੀ ਅੱਜ।
ਇਹ ਸਨ ਕਮਲ ਅਰੋੜਾ ਜੀ ਕੌਂਸਲਰ, ਜੋ ਹੈ ਤੁਹਾਨੂੰ ਰੋਡ ਦੇ ਵੀ ਹਾਲਾਤ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਾਮ ਲੱਗਿਆ ਹੋਇਆ ਵਾ, ਬਹੁਤ ਬੁਰਾ ਹਾਲ ਹੋਇਆ ਵਾ ਇੱਥੇ। ਮੇਰੇ ਹਿਸਾਬ ਨਾਲ ਇੱਥੇ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਲਗਾਤਾਰ ਜਾਮ ਹੀ ਰਹਿੰਦਾ ਵਾ, ਕਿਉਂਕਿ ਇੱਥੇ ਕੋਈ ਨਿਕਾਸੀ ਨਹੀਂ ਹੈ, ਨਾ ਕੋਈ ਇੱਥੇ ਮੁਲਾਜ਼ਮ ਪਹੁੰਚਦਾ ਵਾ।
ਕੋਈ ਵੀ ਨਾ ਕੋਈ ਮੁਲਾਜ਼ਮ ਦੇਖਣ ਨੂੰ ਮਿਲ ਰਿਹਾ। ਜਾਮ ਇਸੇ ਤਰ੍ਹਾਂ ਹੀ ਰੋਜ਼ ਲੱਗਿਆ ਹੁੰਦਾ ਵਾ। ਆਹ ਦੇਖੋ, ਲੋਕ ਵੀ ਕਿੱਦਾਂ ਪਰੇਸ਼ਾਨ ਹੋ ਰਹੇ ਆ, ਕਹਿ ਰਹੇ ਕਰਾਓ ਇਹਦਾ ਹੱਲ ਕਰਾਓ। ਅਸੀਂ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ ਇਸ ਮਾਮਲੇ ਵਿੱਚ।
ਰਾਤ ਨੂੰ ਜਾਮ ਹੁੰਦਾ।
ਇਹ ਬਾਰਿਸ਼ ਕਰਕੇ ਆ ਜਾਂ ਗੋਹੇ ਕਰਕੇ?
ਨਹੀਂ, ਵੈਸੇ ਹੀ ਬੜਾ ਜਾਮ ਹੁੰਦਾ ਉਰੇ।
ਦੇਖ ਸਕਦੇ ਹੋ ਰਾਹਗੀਰਾਂ ਦਾ ਕਹਿਣਾ ਕਿ ਹਾਂਜੀ ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ।
ਨਹੀਂ, ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰਕਾਰ ਜੋ ਕਰਨਾ ਚਾ ਕਰ ਰਹੇ ਹੈ, ਸਰਕਾਰ ਤਾਂ ਉਹ ਕਰਦੀ ਨਹੀਂ ਜੀ।
ਸਰਕਾਰ ਧਿਆਨ ਨਹੀਂ ਦੇ ਰਹੀ ਨਾ?
ਨਾ ਨਾ ਨਾ, ਬਿਲਕੁਲ ਨਹੀਂ ਜੀ, ਸਾਡਾ ਆਣਾ ਜਾਣਾ ਬੜਾ ਮੁਸ਼ਕਲ।
ਸ਼ਾਮ ਨੂੰ ਜਦੋਂ ਛੁੱਟੀ ਦਾ ਟਾਈਮ ਹੁੰਦਾ, ਇੱਥੇ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ।
ਲੈ ਜੀ, ਅੱਧਾ ਘੰਟਾ ਹੋ ਗਿਆ ਮੈਨੂੰ ਪਿੱਛੇ ਖੜੇ ਨੂੰ, ਘਰੋਂ ਫੋਨ ਤੇ ਫੋਨ ਆ ਰਹੇ ਨੇ, ਬਹੁਤ ਬੁਰਾ ਹਾਲ ਆ। ਅੱਧਾ ਘੰਟਾ ਮੈਨੂੰ ਹੋ ਗਿਆ ਖੜੇ ਨੂੰ ਪਿੱਛੇ।
ਜੀ ਜੀ। ਪਤਾ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਬਹੁਤ ਦੁਖੀ ਹੈ ਜੀ ਰੋਜ਼ ਹਾਂਜੀ।
ਡੇਲੀ ਦਾ ਕੰਮ ਹੈ ਜੀ। ਠੀਕ ਹੈ ਜੀ, ਠੀਕ ਹੈ।
ਹੈਲੋ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਸ਼ਿੰਦਰ ਭਾਈ।
ਤਾਜਪੁਰ ਰੋਡ ਤੇ ਨਾ ਮਤਲਬ ਜਿਹੜਾ ਗੋਹਾ ਬਹੁਤ ਜ਼ਿਆਦਾ ਖਿਲ ਰਿਹਾ ਹੈ ਤੇ ਲੋਕ ਪਰੇਸ਼ਾਨ ਹੋ ਰਹੇ ਆ, ਲੋਕ ਡਿੱਗ ਰਹੇ ਆ।
ਬਿਲਕੁਲ ਜੀ, ਬਿਲਕੁਲ।
ਤੇ ਕੱਲ੍ਹ ਲੋਕ ਉੱਥੇ ਇਕੱਠੇ ਹੋਏ ਸੀਗੇ।
ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਊਗਾ। ਕੱਲ੍ਹ ਵੀ ਡਾਇਰੈਕਸ਼ਨਸ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ। ਥੋੜ੍ਹਾ ਬਰਸਾਤੀ ਮੌਸਮ ਹੋਣ ਕਰਕੇ ਇਹਦੀ ਲਿਫਟਿੰਗ ਨਹੀਂ ਹੋ ਪਾ ਰਹੀ ਸੀ, ਬਟ ਸਖਤੀ ਦੇ ਨਾਲ ਇਸ ਚੀਜ਼ ਨੂੰ ਕਹਿ ਦਿੱਤਾ ਗਿਆ ਹੈ ਔਰ ਆਹ ਵਿਦਇਨ 4 to 5 days, 4 ਤੋਂ 5 ਦਿਨਾਂ ਦੇ ਅੰਦਰ ਅੰਦਰ ਇਹ ਸਾਰਾ ਜਿਹੜਾ ਰੋਡ ਹੈ ਸਾਰਾ ਕਲੀਅਰ ਪੂਰਾ ਬਿਲਕੁਲ ਮਿਲੂਗਾ ਜੀ।
ਲੋਕ ਇਕੱਠੇ ਹੋਏ ਸੀ, ਲੋਕਾਂ ਦਾ ਕਹਿਣਾ ਸੀਗਾ ਜੀ ਪਹਿਲਾਂ ਇਹ ਸ਼ਨੀ ਮੰਦਿਰ ਦੇ ਬਾਹਰ ਗੋਹਾ ਖਿਲ ਰਿਹਾ ਸੀਗਾ, ਉਸ ਤੋਂ ਬਾਅਦ ਚੱਕ ਕੇ ਮਤਲਬ ਇੱਥੇ ਸੁੱਟ ਦਿੱਤਾ ਤਾਜਪੁਰ ਰੋਡ ਤੇ ਟੈਂਕੀ ਕੋਲ। ਪਰ ਹਾਲ ਉਹੀ ਆ, ਹੱਲ ਕੋਈ ਨਹੀਂ ਹੋਇਆ ਜੀ।
ਦੇਖੋ, ਜਿਹੜੇ ਵੀ ਅਫਸਰ ਦੇ ਵੱਲੋਂ ਇਹ ਉੱਥੇ ਕੁਤਾਹੀ ਵਰਤੀ ਗਈ, ਉਹਨੂੰ ਵੀ ਬਕਾਇਦਾ ਨਾਲ ਜੋ ਵੀ ਬਣਦਾ ਹੋਊਗਾ ਉਹਨੂੰ ਵੀ ਪੁੱਛਗਿੱਛ ਕੀਤੀ ਜਾਊਗੀ, ਉਹਨੂੰ ਵੀ ਕਿਹਾ ਜਾਊਗਾ। ਔਰ ਇਸ ਤੋਂ ਇਲਾਵਾ ਥੋੜ੍ਹਾ ਬਰਸਾਤੀ ਮੌਸਮ ਹੋਣ ਕਰਕੇ ਜਦੋਂ ਤੁਹਾਨੂੰ ਪਤਾ ਵੀ ਗੋਹਾ ਉਹ ਥੋੜ੍ਹਾ ਲੂਜ਼ ਹੋ ਜਾਂਦਾ ਆ, ਤਾਂ ਉਹ ਚੱਕ ਨਹੀਂ ਹੋ ਰਿਹਾ ਸੀਗਾ, ਲਿਫਟਿੰਗ ਉਹਦੀ ਹੋ ਨਹੀਂ ਪਾ ਰਹੀ ਸੀ। ਸੋ ਹੁਣ ਬਰਸਾਤ ਦਾ ਮੌਸਮ 2 ਦਿਨ ਤੋਂ ਥੋੜ੍ਹਾ ਜਿਹਾ ਫਰਕ ਪਿਆ ਆ, ਸੋ ਉਹ ਨਾਲ ਦੀ ਨਾਲ ਕੱਲ੍ਹ ਵੀ ਕਾਫੀ ਹੱਦ ਤੱਕ ਲਿਫਟਿੰਗ ਕੀਤੀ ਗਈ ਹੈ ਔਰ ਅੱਜ ਵੀ ਹਦਾਇਤ ਆ ਉਹਨਾਂ ਨੂੰ ਵੀ ਸਵੇਰੇ ਅਰਲੀ ਮਾਰਨਿੰਗ ਉੱਥੇ ਮਸ਼ੀਨਰੀ ਪਹੁੰਚ ਜਾਣੀ ਹੈ ਤੇ ਨਾਲ ਦੀ ਨਾਲ ਤੁਸੀਂ ਸ਼ਾਇਦ ਦੇਖੋਗੇ ਜਾ ਕੇ ਕਿ ਵੀ ਕੰਮ ਹੁਣ ਸ਼ੁਰੂ ਵੀ ਹੋ ਚੁੱਕਿਆ ਉੱਥੇ।
ਜੀ, ਉਹਦੇ ਨਾਲ ਨਾ ਲੋਕਾਂ ਇੰਨੀ ਪਰੇਸ਼ਾਨ ਹੈ, ਲੋਕ ਡਿੱਗ ਰਹੇ ਸੀਗੇ ਉੱਥੇ।
ਜੀ ਜੀ ਬਿਲਕੁਲ।
ਸ਼ਾਮ 6 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਪੂਰਾ ਜਾਮ ਲੱਗਿਆ ਹੁੰਦਾ ਜੀ।
ਜੀ ਜੀ ਬਿਲਕੁਲ। ਔਰ ਉਹ ਤੁਹਾਨੂੰ ਮੈਂ ਜਿਸ ਤਰ੍ਹਾਂ ਹੀ ਕਿਹਾ ਵੀ 2 ਤੋਂ 3 ਦਿਨ ਦੇ ਅੰਦਰ ਅੰਦਰ ਮੌਸਮ ਠੀਕ ਰਹੇ ਤਾਂ ਉਹ ਬਿਲਕੁਲ ਹੀ ਕਲੀਅਰ ਹੋ ਜਾਏਗਾ ਜੀ।